ਲੰਘੇ ਦਿਨੀ ਜ਼ਿਮਨੀ ਚੋਣ ਦਾ ਨਤੀਜਾ ਆ ਗਿਆ। ਗਿੱਦੜਬਾਹਾ ਤੋਂ aam admi party ਨੇ ਜਿੱਤ ਹਾਸਲ ਕੀਤੀ ਹੈ, ਜਿੱਤ ਦਰਜ ਕੀਤੀ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ ਨੇ aam admi party ਦਾ ਝੰਡਾ ਗਿੱਦੜਬਾਹਾ ਦੇ ਵਿੱਚ ਗੱਡ ਦਿੱਤਾ। 2 ਸਾਲ ਤੋਂ ਅਮਰਿੰਦਰ ਸਿੰਘ raja warring ਦੀ ਜਿਹੜੀ ਸੀਟ ਸੀ ਉਹ ਆਖਰ ਡਿੰਪੀ ਢਿੱਲੋਂ ਨੇ ਲੈ ਲਈ। ਪਰ ਹੁਣ ਗਿੱਦੜਬਾਹਾ ਸਿਰਫ ਇਹੀ ਕੁਝ ਨਾਵਾਂ ਨਾਲ ਨਹੀਂ ਜਾਣਿਆ ਜਾ ਰਿਹਾ ਸੀ, ਇੱਥੇ ਸੁਖਰਾਜ ਸਿੰਘ ਨਿਆਮੀਵਾਲਾ ਵੀ ਸੀ। ਸੁਖਰਾਜ ਸਿੰਘ ਨਿਆਮੀਵਾਲਾ ਹਰ ਕੋਈ ਉਹਨਾਂ ਨੂੰ ਮੋਰਚੇ ਤੋਂ ਜਾਣਦਾ ਆ, ਇਨਸਾਫ ਮੋਰਚੇ ਤੋਂ ਜਾਣਦਾ ਆ। ਤੇ ਸੁਖਰਾਜ ਸਿੰਘ ਨਿਆਮੀਵਾਲਾ ਨੇ ਐਤਕੀ ਚੋਣਾਂ ਦਾ ਰੁਖ ਕੀਤਾ ਸੀ, ਪ੍ਰੈਸ ਕਾਨਫਰੰਸ ਵੀ ਇੱਕ ਸਮੇਂ ਤੇ ਕੀਤੀ ਸੀ, ਆਪਣੀ ਉਮੀਦਵਾਰੀ ਜਿਹੜੀ ਆ ਡਿਕਲੇਅਰ ਕੀਤੀ ਸੀ ਔਰ ਨਾਲੋਂ ਨਾਲ ਚੋਣ ਪ੍ਰਕਿਰਿਆ ਦੇ ਵਿੱਚ ਰੁੱਝ ਗਏ ਸੀ। ਪਰ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਤਾਂ ਵੀ ਉਹਨਾਂ ਨੇ ਗਿੱਦੜਬਾਹਾ ਦੇ ਲੋਕਾਂ ਵਾਸਤੇ ਕੁਝ ਮਖਸੂਸ ਗੱਲਾਂ ਜਿਹੜੀਆਂ ਉਹ ਜ਼ਰੂਰ ਆਖੀਆਂ ਨੇ। ਕੀ ਕੁਝ ਬੋਲੇ ਨੇ ਸੁਖਰਾਜ ਸਿੰਘ, ਆਓ ਸੁਣਦੇ ਹਾਂ।
ਕਿ ਅਸੀਂ ਛੇਤੀ ਭੁੱਲ ਜਾਂਦੇ ਹਾਂ, ਤਾਂ ਮੈਂ ਤਾਂ ਇਹੀ ਮਾਣ ਵਾਲੀ ਗੱਲ ਕਰਦਾ ਕਿ ਜੇ ਜਿੰਨੇ ਲੋਕਾਂ ਨੇ ਯਾਦ ਰੱਖਿਆ, ਘੱਟੋ ਘੱਟ ਉਹਨਾਂ ਨੇ ਇੰਨੀ ਗੱਲ ਤਾਂ ਯਾਦ ਰੱਖੀ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਉਹਦੇ ਹਜੇ ਤੱਕ ਦੋਸ਼ੀ ਜਿਹੜੇ ਬਾਹਰ ਨੇ, ਜਿਨ੍ਹਾਂ ਦੇ ਉੱਤੇ ਸਰਕਾਰਾਂ ਨੇ ਕਾਰਵਾਈਆਂ ਨਹੀਂ ਕੀਤੀਆਂ। ਤਾਂ ਬਾਕੀ ਜਿੰਨੇ 52 53 ਪਿੰਡ ਸੀ, ਉਹਨਾਂ ਦੇ ਵਿੱਚ ਅਸੀਂ ਆਪਣਾ ਮੈਸੇਜ ਤਾਂ ਇਹੀ ਲਾਇਆ, ਲੋਕਾਂ ਤੱਕ ਗੱਲ ਤਾਂ ਇਹੀ ਪਹੁੰਚਾਈ ਆ। ਉਹ ਵੱਖਰੀ ਗੱਲ ਆ ਕਿ ਜਿਹੜੇ ਜਾਣਗੇ ਉਹਨਾਂ ਨੇ ਹੱਕ 'ਚ ਭੁਗਤਤਾ, ਜਿਹੜੇ ਨਹੀਂ ਜਾਣੇ, ਜਿਨ੍ਹਾਂ ਨੂੰ ਲੱਗਿਆ ਕਿ ਕੋਈ ਵੱਡੀ ਗੱਲ ਨਹੀਂ, ਬੇਅਦਬੀ ਹੁੰਦੀ ਰਹਿੰਦੀ ਆ, ਜਿਨ੍ਹਾਂ ਨੂੰ ਲੱਗਿਆ ਕਿ ਮੁੱਦੇ ਕੋਈ ਵੱਡੇ ਨਹੀਂ ਹੈਗੇ, ਉਹਨਾਂ ਨੇ ਆਪਣਾ ਆਪਦਾ ਜਿਹੜਾ ਮਨ ਬਣਾਇਆ ਜਿੱਥੇ ਉੱਥੇ ਸਹਿਯੋਗ ਕੀਤਾ। ਤਾਂ ਕੋਈ ਕਿਸੇ ਦੇ ਨਾਲ ਕੋਈ ਗਿਲਾ ਨਹੀਂ ਹੈ, ਕਿਉਂਕਿ ਇਹ ਇੱਕ ਜੰਗ ਦਾ ਮੈਦਾਨ ਹੁੰਦਾ ਤੇ ਲੜਾਈ ਲੜਨਾ ਹਰ ਇੱਕ ਦਾ ਅਧਿਕਾਰ ਹੁੰਦਾ। ਤੇ ਅਸੀਂ ਆਪਣੀ ਗੱਲ, ਆਪਣੇ ਮੁੱਦੇ ਲੋਕਾਂ ਤੱਕ ਰੱਖੇ, ਗੱਲ ਰੱਖੀ। ਜਿੰਨੀ ਕੁ ਲੋਕਾਂ ਨੂੰ ਪਸੰਦ ਆਈ ਉਹਨਾਂ ਨੇ ਪਸੰਦ ਕੀਤੀ, ਜਿਨ੍ਹਾਂ ਨੂੰ ਨਹੀਂ ਪਸੰਦ ਆਈ ਉਹਨਾਂ ਨੇ ਨਕਾਰਿਆ ਨਾ। ਤਾਂ ਇਹੀ ਮੈਂ ਕਹੂੰਗਾ ਕਿ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਥ ਦਿੱਤਾ, ਤੇ ਜਿਹੜੇ ਲੋਕ ਅੱਗੇ ਮੇਨ ਸਟਰੀਮ 'ਚ ਆਏ ਆ ਉਹ ਵਧਾਈ ਦੇ ਪਾਤਰ ਨੇ। ਤਾਂ ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਜ਼ਰੂਰ ਲੋਕਾਂ ਦੀਆਂ ਇਹਨਾਂ ਆਸਾਂ ਉਮੀਦਾਂ ਦੇ ਉੱਤੇ ਖਰੇ ਉਤਰਨ। ਜਿਹੜੇ ਲੋਕ, ਜਿਹੜੇ ਕਿਸਾਨ 20-20 ਦਿਨ ਤੋਂ ਮੰਡੀਆਂ 'ਚ ਰੁਲ ਰਹੇ ਆ, ਹੋ ਸਕਦਾ ਅੱਜ ਉਹਨਾਂ ਦੀ ਸੁਣੀ ਜਾਵੇ। ਜਿਹੜੇ ਇਸ਼ੂ ਦੇ ਉੱਤੇ ਸਰਕਾਰ ਆਈ ਸੀ, ਬੇਅਦਬੀਆਂ ਦੇ ਉੱਤੇ, ਗੋਲੀਕਾਂਡ ਦੇ ਉੱਤੇ, ਹੋ ਸਕਦਾ ਉਹਨਾਂ ਦੀ ਸੁਣੀ ਜਾਵੇ। ਜਾਂ ਜਿਹੜੇ ਬੰਦੀ ਸਿੰਘਾਂ ਦੇ ਧਰਨਿਆਂ ਦੇ ਵਿੱਚ, ਭਾਈ ਗੁਰਬਖਸ਼ ਜੀ ਦੇ ਧਰਨੇ ਦੇ ਵਿੱਚ ਜਾਂ ਬਾਪੂ ਸੂਰ ਸਿੰਘ ਵੇਲੇ ਜਾਂ ਹੋਰ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਚੱਲਦਾ, ਜਿੱਥੇ ਜਿੱਥੇ ਜਾ ਕੇ ਸਰਕਾਰ ਦੇ ਬੰਦੇ ਗੱਲ ਕਰਦੇ ਰਹੇ, ਹੋ ਸਕਦਾ ਉਹ ਹੱਲ ਹੋ ਜਾਣ।
ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ, ਤਾਂ ਮੈਂ ਹੁਣ ਇਹੀ ਕਹਿਣਾ ਚਾਹੂੰਗਾ ਕਿ ਆਪਾਂ ਫਿਰ ਇਹਨਾਂ ਤੇ ਯਕੀਨ ਕੀਤਾ, ਫਿਰ ਨਵੀਂ ਇਸੇ ਸਰਕਾਰ ਦੇ ਉੱਤੇ ਯਕੀਨ ਕਰਕੇ ਇਹਨਾਂ ਦੇ ਹੱਕ 'ਚ ਵੋਟਾਂ ਭੁਗਤੀਆਂ। ਤਾਂ ਹੁਣ ਇੱਕ ਵਾਰੀ ਹੋਰ ਇਹ ਇਹਨਾਂ ਨੂੰ ਗੱਲ ਯਾਦ ਕਰਾਓ ਕਿ ਭਾਈ ਇਸ ਇਸ਼ੂਆਂ ਦੇ ਉੱਤੇ ਤੁਹਾਡੀ ਸਰਕਾਰ ਆਈ ਆ, ਤਾਂ ਉਹਦੇ ਤੇ ਗੱਲ ਜ਼ਰੂਰ ਕਰਨ। ਸਾਡਾ ਕੰਮ ਅਸੀਂ ਆਪਦਾ ਕਰਦੇ ਰਹਿਣਾ, ਇਹ ਨਹੀਂ ਹੈ ਕਿ ਅਸੀਂ ਚੁੱਪ ਕਰ ਜਾਂਗੇ। ਅਸੀਂ ਤਾਂ ਲੜਾਈ ਆਪਦੀ ਲੜਦੇ ਰਹਿਣੇ ਆ। ਸਾਨੂੰ ਪਹਿਲਾਂ ਵੀ ਪਤਾ ਹੁੰਦਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਜਿੱਥੇ ਜਿੱਥੇ ਵੱਡੇ ਵੱਡੇ ਤਰਨਾਟ ਲੋਕ ਖੜੇ ਹੋਣ, ਜਿਹੜੇ ਇਸ ਇਸ਼ੂ ਦੇ ਉੱਤੇ ਗੱਲ ਕਰਨੀ ਠੀਕ ਹੀ ਨਾ ਸਮਝਦੇ ਹੋਣ, ਅਸੀਂ ਉਸ ਇਸ਼ੂ ਦੇ ਉੱਤੇ ਲੋਕਾਂ ਨੂੰ ਜਗਾਇਆ, ਅਸੀਂ ਲੋਕਾਂ ਦੇ ਵਿੱਚ ਗੱਲ ਕੀਤੀ ਤੇ ਲੋਕਾਂ ਨੂੰ ਦੱਸਿਆ ਕਿ ਸਾਡਾ ਜਿਹੜਾ ਮੇਨ ਪਰਪਸ ਇੱਥੇ, ਕਿਉਂਕਿ ਨਾ ਤਾਂ ਅਸੀਂ ਕੋਈ ਪਿਛਲੇ ਖਾਨਦਾਨੀ ਰਾਜਨੀਤਿਕ ਆ ਤੇ ਨਾ ਅਸੀਂ ਇਸ ਪਿੜ ਦੇ ਵਿੱਚੋਂ ਪਹਿਲਾਂ ਕਦੇ ਲੰਘੇ ਆ। ਇਹੀ ਇਹਨਾਂ ਲੋਕਾਂ ਨੇ ਸਾਨੂੰ ਪਲੇਟਫਾਰਮ ਦਿੱਤਾ, ਅਸੀਂ ਇਹਨਾਂ ਲੋਕਾਂ ਦੇ ਕਰਕੇ ਹੀ ਇੱਥੇ ਇਸ ਗੱਲ ਦੇ ਵਿੱਚ ਆਏ ਹਾਂ। ਹਾਂ, ਦੂਜੀ ਗੱਲ ਇੱਥੇ ਮੈਂ ਹੁਣ ਜ਼ਰੂਰ ਕਹਿਣੀ ਚਾਹੁੰਦਾ ਕਿ ਬਹੁਤ ਮੈਨੂੰ ਵੀਰਾਂ ਦੇ ਫੋਨ ਆਏ ਕਿ ਭਾਈ ਤੇਰੀ ਫਲਾਨੇ ਨੇ ਸਪੋਰਟ ਨਹੀਂ ਕੀਤੀ, ਫਲਾਨੇ ਨੇ ਸਪੋਰਟ ਨਹੀਂ ਕੀਤੀ। ਤਾਂ ਮੈਂ ਤਾਂ ਆਸ ਹੀ ਆਪਣੇ ਲੋਕਾਂ ਤੋਂ ਰੱਖਦਾ, ਜਿਹੜੇ ਲੋਕਾਂ ਨੇ ਸਪੋਰਟਾਂ ਦੀ ਲੋੜ ਹੀ ਨਹੀਂ ਪਈ ਸੀ, ਜਿੱਥੇ ਲੋਕਾਂ ਨੇ ਏਕਾ ਕਰ ਲਈਦਾ। ਕਿਉਂਕਿ ਜੇ ਸਾਡੇ ਆਗੂ ਕਿਸੇ ਕਰਮ ਜਰਮ ਦੇ ਹੁੰਦੇ, ਜੇ ਇਸ ਗੱਲ ਦੇ ਲਈ ਹੁੰਦੇ, ਤਾਂ ਅੱਜ ਖੁਆਰੀਆਂ ਨਾ ਹੁੰਦੀਆਂ, ਸਾਡੇ ਇਸ਼ਟ ਦੀਆਂ ਬੇਅਦਬੀਆਂ ਨਾ ਹੁੰਦੀਆਂ। ਜੇ ਅਸੀਂ ਚੰਦ ਵੋਟਾਂ ਦੀ ਖਾਤਰ ਇੱਧਰ ਉੱਧਰ ਕਿਸੇ ਦੇ ਪੱਲੜਿਆਂ 'ਚ ਨਾ ਬਹਿੰਦੇ, ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ ਆਪਾਂ ਨੂੰ। ਇਹਦੇ 'ਚ ਕਮੀਆਂ ਲੋਕਾਂ ਦੀਆਂ ਨਹੀਂ ਹੁੰਦੀਆਂ, ਮੈਂ ਪਹਿਲਾਂ ਵੀ ਕਿਹਾ, ਕਮੀਆਂ ਜਿਨ੍ਹਾਂ ਨੂੰ ਆਪਾਂ ਮੂਹਰੇ ਲਾ ਕੇ ਤੋਰ ਦਿੰਦੇ ਉਹਨਾਂ ਦੀਆਂ ਹੁੰਦੀਆਂ, ਕਿਉਂਕਿ ਉਹਨਾਂ ਨੇ ਜਿਹੜੇ ਸਮਝੌਤੇ ਕਰਨੇ ਆ, ਲੋਕ ਉਹਨਾਂ ਦੇ ਅੱਖਾਂ ਲਈ ਦੇਖਦੇ ਹੁੰਦੇ ਆ, ਲੋਕ ਉਹਨਾਂ ਦੇ ਮੂੰਹ ਲਈ ਦੇਖਦੇ ਹੁੰਦੇ ਆ ਕਿ ਉਹ ਅੱਗੇ ਕੀ ਕਹਿੰਦੇ ਆ। ਤਾਂ ਅੱਜ ਮੈਂ ਦੋ ਚਾਰ ਗੱਲਾਂ ਜਿਹੀਆਂ ਹੋਰ ਕਰਨੀਆਂ ਇਸ ਵਿਸ਼ੇ ਦੇ ਉੱਤੇ ਕਿ ਕਈ ਕਹਿਣਗੇ, ਬਹੁਤ ਲੋਕ ਕਮੈਂਟ ਕਰਦੇ ਆ ਕਿ ਭਾਈ ਤੂੰ ਹਰੀ ਨੌ ਦਾ ਯਾਰ ਹੈ। ਯਾਰ ਉਹ ਗਦਾਰ ਸੀ? ਉਹ ਪੰਥ ਦਾ ਗਦਾਰ ਸੀ? ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਸਮਝੌਤਾ ਕੀਤਾ ਸੀਗਾ? ਜਾਂ ਉਹਨੇ ਕਿਸੇ ਦੀ ਧੀ ਭੈਣ ਨੂੰ ਸ਼ਰੇਆਮ ਕੋਈ, ਜਿਹੜੀ ਆਪਾਂ ਗੱਲ ਕਰੀਏ ਕਿ ਜਿਹੜਾ ਕਾਂਗਰਸ ਨੇ ਗਲਾਂ 'ਚ ਟਾਇਰ ਪਾਤੇ, 2015 ਦੀ ਸਰਕਾਰ ਨੇ ਅੰਗ ਗਲੀਆਂ 'ਚ ਖਿਲਾਰਤੇ, ਕੀ ਉਹਨੇ ਉਹ ਕੰਮ ਕੀਤੇ ਸੀ? ਅਸੀਂ ਬੋਲਣ ਲੱਗੇ ਨਹੀਂ ਦੇਖਦੇ, ਅਸੀਂ ਗੱਲ ਜਾਂਦੀ ਕਿੱਥੇ ਆ, ਤੋਰਦੇ ਕਿੱਥੇ ਆ। ਪਿਛਲੇ 10 ਸਾਲ ਤੋਂ ਜਿਹੜੇ ਸਾਡੇ ਬਾਬੇ, ਜਿਹੜੇ ਸਾਡੇ ਲੋਕ ਧਰਨੇ ਲਾ ਰਹੇ ਆ, ਜਿਹੜੇ ਹਜੇ ਤੱਕ ਕਹਿ ਰਹੇ ਆ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਕੀ ਉਹ ਬੰਦਿਆਂ ਨੇ ਇੱਕ ਵਾਰੀ ਕਿਹਾ ਕਿਸੇ ਨੇ? ਮੈਂ ਗੁਰਪ੍ਰੀਤ ਹਰੀਨੌ ਦੇ ਪਰਿਵਾਰ ਦੇ ਨਾਲ ਇਸ ਗੱਲ ਦੇ ਲਈ ਖੜਾ ਕਿ 2015 ਦਾ ਉਹ ਵੀਰ ਮੇਰਾ ਮੇਰੇ ਨਾਲ ਧੁੱਪਾਂ ਛਾਵਾਂ 'ਚ, ਮੀਂਹ ਹਨੇਰਿਆਂ 'ਚ, ਝੱਖੜਾਂ ਦੇ ਵਿੱਚ ਬੈਠਦਾ ਰਿਹਾ। ਤੇ ਭਾਈ ਜੇ ਉਹਦੀ ਮੌਤ ਹੋ ਗਈ ਤੇ ਜੇ ਉਹਦੇ ਘਰੇ ਜਾ ਕੇ ਬੈਠ ਗਿਆ ਤੇ ਬੈਠਣ ਦੀ ਤਕਲੀਫ ਹੋ ਗਈ ਲੋਕਾਂ ਨੂੰ। ਇਹ 4, 5, 10, 15 ਜਿਹੜੀਆਂ ਫੇਕ ਆਈਡੀਆਂ ਵਾਲੇ ਲੋਕ ਆ, ਇਹ ਸਿਰਫ ਇੱਕ ਨੈਰੇਟਿਵ ਸਿਰਜਣਾ ਜਾਣਦੇ ਆ। ਜਿਹਨਾਂ ਦੀ ਆਪਦੀ ਪਹਿਚਾਣ ਨਹੀਂ ਹੁੰਦੀ, ਉਹ ਲੋਕਾਂ ਦੀ ਪਹਿਚਾਣ ਨੂੰ ਜੱਜ ਕਰਨ ਲੱਗ ਜਾਂਦੇ ਆ। ਇੱਕੋ ਗੱਲ ਇੱਥੇ ਕਹਿਣੀ ਚਾਹੁੰਦਾ, ਇੱਕੋ ਗੱਲ ਕਹਿਣੀ ਚਾਹੁੰਦਾ ਕਿ ਸਾਨੂੰ ਵੀ ਬੋਲਣਾ ਆਉਂਦਾ, ਅਸੀਂ ਵੀ ਗੱਲ ਕਰਨੀ ਜਾਣਦੇ ਹਾਂ। ਹੁਣ ਤੁਸੀਂ ਬਹੁਤ ਬਹੁਤ ਲੋਕ ਕਹਿੰਦੇ ਆ ਕਿ ਇੱਦਾਂ ਦਾ ਵਾਰਸ ਪੰਜਾਬ ਦੀ ਜਥੇਬੰਦੀ, ਮੈਂ ਤੇ ਬਾਈ ਦੀਪ, ਗੁਰਸੇਵਕ ਭਾਣਾ, ਜੱਗੀ ਬਾਬਾ, ਬਾਈ ਗੁਰਮੀਤ ਬੁੱਕਣ ਵਾਲਾ, ਬਸੰਤ ਤੇ ਹੋਰ ਜਿਹੜੇ ਸਿੰਘ ਸਾਡੇ ਨਾਲ ਸੀਗੇ ਉਸ ਸਮੇਂ, ਹਰਨੇਕ ਫੌਜੀ ਵੀ ਸੀਗਾ, ਜਦੋਂ ਅਸੀਂ ਜਥੇਬੰਦੀ ਅਨਾਉਂਸ ਕੀਤੀ ਆ। ਤੇ ਸਾਨੂੰ ਅੱਜ ਸਾਡੀ ਜਥੇਬੰਦੀ ਤੇ ਉਹ ਬੰਦੇ ਜੱਜ ਕਰਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਜਥੇਬੰਦੀ ਬਣੀ ਕਦੋਂ ਆ। ਇਸ ਜਥੇਬੰਦੀ ਦੇ ਨਾਂ ਤੇ ਉੱਤੇ ਲੋਕਾਂ ਨੇ ਰੋਟੀਆਂ ਸੇਕੀਆਂ, ਘਰ ਭਰੇ। ਅੱਜ ਉਸ ਨੂੰ ਆਪਣੀ ਜਥੇਬੰਦੀ ਬਣਾ ਕੇ ਤੁਸੀਂ ਇਹ ਸਾਬਤ ਕੀ ਕਰਨਾ ਚਾਹੁੰਦੇ ਹੋ ਕਿ ਸਾਡੀ ਜਥੇਬੰਦੀ ਆ? ਇਸ ਜਥੇਬੰਦੀ ਪਿੱਛੇ ਬਾਈ ਦੀਪ ਦਾ ਸਰੀਰ ਲੱਗਿਆ, ਬਾਈ ਦੀਪ ਦੀ ਜਾਨ ਗਈ ਹੈ। ਤੇ ਜੇ ਤੁਸੀਂ ਇਸ ਜਥੇਬੰਦੀ ਨੂੰ ਪਰਿਵਾਰਵਾਦ ਦੇ ਪਰੜੇ 'ਚ ਤੋਲਣ ਦੀ ਗੱਲ ਕਰਦੇ ਹੋ, ਉਧਰ ਤੋਲ ਕੇ ਤੁਸੀਂ ਕਹਿੰਦੇ ਹੋ ਕਿ ਪਰੜਾ ਭਾਰੀ ਰਹਿੰਦਾ, ਤੇ ਫਿਰ ਇਸ ਜਥੇਬੰਦੀ ਦੇ ਅੱਜ ਦੇ ਮੌਜੂਦਾ ਮੁਖੀ ਅੰਮ੍ਰਿਤਪਾਲ ਸਿੰਘ, ਜਿਹੜੇ ਡਿਬਰੂਗੜ੍ਹ ਅਸਾਮ ਦੇ ਵਿੱਚ ਬੰਦ ਆ, ਉਹਨਾਂ ਦੇ ਪਰਿਵਾਰ ਨਾਲੋਂ ਮੈਂ ਪਹਿਲਾਂ ਦੀਪ ਬਾਈ ਦੇ ਪਰਿਵਾਰ ਨੂੰ ਪਹਿਲ ਦੇਣੀ ਚਾਹੁੰਦਾ। ਸਾਡੇ ਲਈ ਸਤਿਕਾਰ ਬਾਈ ਦੀਪ ਦੇ ਪਰਿਵਾਰ ਦਾ ਸਭ ਤੋਂ ਪਹਿਲਾਂ ਹੋਊਗਾ। ਉਹਦਾ ਕਾਰਨ ਇਹ ਆ ਕਿਉਂਕਿ ਜੇ ਅਸੀਂ ਪਰਿਵਾਰਵਾਦ ਦੀ ਗੱਲ ਕਰਦੇ ਹਾਂ, ਫਿਰ ਸਾਨੂੰ ਅਕਾਲੀ ਦਲ ਦੇ ਉੱਤੇ ਸਾੜਾ ਨਹੀਂ ਹੋਣਾ ਚਾਹੀਦਾ। ਫਿਰ ਸਾਨੂੰ ਅਕਾਲੀ ਦਲ ਦੇ ਪਰਿਵਾਰਵਾਦ ਤੇ ਸਾੜਾ ਨਹੀਂ ਹੋਣਾ ਚਾਹੀਦਾ ਵੀ ਅਕਾਲੀ ਦਲ ਪਰਿਵਾਰਵਾਦ 'ਚ ਕਿਉਂ ਫਿਰ ਰਿਹਾ। ਕਿਉਂਕਿ ਜੇ ਅਕਾਲੀ ਦਲ ਪਰਿਵਾਰਵਾਦ 'ਚ ਵੜਿਆ ਤਾਂ ਉਹ ਉਸ ਨਿਘਾਰ ਤੋਂ ਇੰਨਾ ਥੱਲੇ ਡਿੱਗਿਆ ਜਾ ਕੇ ਅੱਜ ਲੋਕਾਂ ਦੇ ਨੱਕੋਂ ਬੁੱਲ੍ਹੋਂ ਲਹਿ ਚੁੱਕਿਆ। ਜਥੇਬੰਦੀ ਇੱਕ ਸਟਰਕਚਰ ਹੁੰਦਾ, ਇੱਕ ਢਾਂਚਾ ਹੁੰਦਾ ਜਿਹੜਾ ਬਣਾਇਆ ਗਿਆ, ਤੇ ਜਦੋਂ ਬਣਾਇਆ ਗਿਆ ਸੀ ਉਹਦੇ 'ਚ ਬਹੁਤ ਗੱਲਾਂ ਇਦਾਂ ਦੀਆਂ ਲਿਖੀਆਂ ਗਈਆਂ ਸੀ ਜਿਹਦੇ ਸਿਧਾਂਤ ਸਾਡੇ ਕੋਲੇ ਪਏ ਆ। ਮੈਂ ਸਤਿਕਾਰ ਕਰਦਾ ਬਾਈ ਅੰਮ੍ਰਿਤਪਾਲ ਦੇ ਪਰਿਵਾਰ ਦਾ। ਮੈਂ ਮੋਰਚੇ 'ਚ ਵੀ ਗਿਆ, ਉੱਥੇ ਜਾ ਕੇ ਵੀ ਹਾਜ਼ਰੀ ਲਵਾਈ ਆ। ਅਸੀਂ ਹਰ ਇੱਕ ਦੁੱਖ ਸੁੱਖ ਦੇ ਵਿੱਚ ਵੀ ਖੜ੍ਹੇ ਆ, ਜਿਹੜੀ ਗੱਲ ਹੋਈ ਆ। ਜੇ ਦੂਜੀ ਗੱਲ ਕਰੀਏ ਕਿ ਸਾਡੇ ਜਥੇਬੰਦੀ ਦੇ 6 ਤੋਂ 7, 9 ਜਿਹੜੇ ਵੀਰ ਆ, ਸਾਡੇ ਭਰਾ ਨੌਜਵਾਨ ਗੁਰਮੀਤ ਬੁੱਕਣ ਵਾਲਾ, ਗੌਰਵ ਔਜਲਾ, ਦਲਜੀਤ ਕਲਸੀ, ਬਸੰਤ, ਕੁਲਵੰਤ ਬਾਈ, ਹੋਰ ਵੀ ਕਈ ਨੌਜਵਾਨ ਜਿਹੜੇ ਸਾਡੇ ਇਸ ਜਥੇਬੰਦੀ ਨਾਲ ਸੰਬੰਧ ਰੱਖਦੇ ਆ। ਜੇ ਚਾਹੇ ਅੰਮ੍ਰਿਤਸਰ ਦੀ ਵੀ ਗੱਲ ਕਰੀਏ, ਬਲਜਿੰਦਰ ਜੰਗੀਆਣਾ ਹੋ ਗਿਆ, ਕੁਲਵੰਤ ਬੁੱਟਰ ਹੋ ਗਿਆ, ਉਹਦੇ ਵਿੱਚ ਜਿਹੜੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਆ, ਜਿਹੜੇ ਇਹ ਨੌਜਵਾਨ ਆ, ਜਿਹੜੇ ਇਹ ਜਥੇਬੰਦੀ ਦੇ ਸੀ। ਹੁਣ ਗੱਲ ਕਰਦੇ ਆ ਸੋਚ ਦੀ। ਅਸੀਂ ਪਾਤਸ਼ਾਹੀ ਸੋਚ ਦੇ ਦਾਅਵੇਦਾਰ ਆ। ਨਾ ਸਾਨੂੰ ਤਕਲੀਫ ਅੰਮ੍ਰਿਤਪਾਲ ਤੋਂ ਆ, ਨਾ ਸਾਨੂੰ ਕਿਸੇ ਹੋਰ ਤੋਂ ਆ। ਅੰਮ੍ਰਿਤਪਾਲ ਪ੍ਰਧਾਨ ਜਦੋਂ ਲਾਇਆ ਜਾਂਦਾ, ਸਾਡੀ ਜਥੇਬੰਦੀ ਵੱਲੋਂ ਲਾਇਆ ਜਾਂਦਾ, ਸਾਡੇ ਉਹ ਬੰਦਿਆਂ ਵੱਲੋਂ ਲਾਇਆ ਜਾਂਦਾ ਜਿਹੜੇ ਅੱਜ ਬਾਈ ਅੰਮ੍ਰਿਤਪਾਲ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਬੈਠੇ ਨੇ ਤੇ ਜਿਹੜੇ ਕੁਝ ਕੁ ਬਾਹਰ ਨੇ। ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜੇ ਲੋਕ ਸਾਨੂੰ ਖਿਲਾਫ ਦਿਖਾ ਕੇ ਸਾਬਤ ਕੀ ਕਰਨਾ ਚਾਹੁੰਦੇ ਆ ਕਿ ਅਸੀਂ ਉਹਨਾਂ ਪਰਿਵਾਰਾਂ ਦੇ ਖਿਲਾਫ ਹੋ ਗਏ, ਅਸੀਂ ਸਾਡੇ ਬੰਦਿਆਂ ਦੇ ਖਿਲਾਫ ਹੋ ਗਏ। ਯਾਰ, ਅਸੀਂ ਖਿਲਾਫ ਤਾਂ ਦਿੱਲੀ ਦੇ ਆ, ਅਸੀਂ ਖਿਲਾਫ ਤਾਂ ਦਿੱਲੀ ਸਿਸਟਮ ਦੇ ਆ, ਅਸੀਂ ਪੰਜਾਬ ਦੇ ਲੋਕਾਂ ਦੇ ਖਿਲਾਫ ਥੋੜ੍ਹੀ ਆ।
ਸਾਡੇ ਲੋਕ ਆਪਸ ਵਿੱਚ ਇੱਕ ਦੂਜੇ ਦੇ ਲੱਤਾਂ ਖਿੱਚਣ ਤੋਂ ਵਿਹਲ ਨਹੀਂ ਮਿਲਦੀ ਯਾਰ, ਅਸੀਂ ਦਿੱਲੀ ਨਾਲ ਸਵਾਹ ਲੜ ਲਾਂਗੇ। ਮੈਂ ਅੱਜ ਵੀ ਆਹਨਾ ਕਿ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੇ ਉੱਤੇ 2015 ਤੋਂ ਲੈ ਕੇ ਅੱਜ ਤੱਕ ਆ ਜਿਹੜੇ ਕਮੈਂਟ ਕਮੁੰਟ ਕਰਨ ਵਾਲੇ ਆ, ਜਿਹੜੇ ਬੇਕਾਰ ਜੀਆਂ ਆਈਡੀਆਂ ਤੋਂ ਉੱਤੋਂ ਗਾਲਾਂ ਕੱਢਣ ਦਾ ਇਕੱਲਾ ਕੰਮ ਕਰਨ ਜਾਣਦੇ ਆ, ਕੀ ਉਹਨਾਂ ਨੂੰ ਪਤਾ ਕਿ ਬੇਅਦਬੀਆਂ ਗੁਰੂ ਸਾਹਿਬ ਦੀਆਂ ਇੰਨੇ ਲੰਮੇ ਸਮੇਂ ਤੋਂ ਹੋਈ ਜਾਂਦੀਆਂ ਤੇ ਉਹਦੇ 'ਚ ਅਸੀਂ ਗੱਲ ਕਰੀਏ? ਦੇਖ, ਅੰਮ੍ਰਿਤਪਾਲ ਸਾਡਾ ਭਰਾ, ਉਹਦੇ ਨਾਲ ਲੱਖ ਵਖਰੇਵੇਂ ਜੇ ਹੋਣਗੇ ਨਾ ਸਾਡੇ, ਤੇ ਅਸੀਂ ਘਰੇ ਬਹਿ ਕੇ ਬੈਠਣ ਦੀ ਗੱਲ ਕਰਦੇ ਹਾਂ, ਘਰੇ ਬਹਿ ਕੇ ਨਜਿੱਠਣ ਦੀ ਗੱਲ ਕਰਦੇ ਹਾਂ, ਘਰੇ ਬਹਿ ਕੇ ਗੱਲ ਕਰਨ ਦੀ ਗੱਲ ਕਰਦੇ ਹਾਂ। ਤੁਸੀਂ ਫੇਸਬੁੱਕ ਤੇ ਬੈਠ ਕੇ ਜੱਜ ਨਾ ਕਰਿਆ ਕਰੋ ਯਾਰ, ਵਿੱਚ ਫੋਨ ਨਾ ਕਰੋ ਜਿਹੜੇ ਵੀਰ ਫੋਨ ਕਰਦੇ ਆ। ਜੇ ਲੜਾਈ ਸਾਡੀ ਦਿੱਲੀ ਦੇ ਨਾਲ ਆ ਤਾਂ ਲੜਾਈ ਸਾਡੀ ਦਿੱਲੀ ਨਾਲ ਰਹਿਣੀ ਚਾਹੀਦੀ ਆ। ਸਾਡੀ ਲੜਾਈ ਸਾਡੀ ਪੰਜਾਬ ਦੇ ਮੁੰਡਿਆਂ ਨਾਲ ਨਹੀਂ ਆ, ਸਾਡੀ ਲੜਾਈ ਸਾਡੇ ਆਪਦੇ ਲੋਕਾਂ ਨਾਲ ਨਹੀਂ ਆ। ਤੇ ਜੇ ਸਾਡੇ ਆਪਦੇ ਲੋਕ ਸਾਨੂੰ ਖਰਾਬ ਕਰਨਗੇ ਤੇ ਅਸੀਂ ਉਹਨਾਂ ਨੂੰ ਘਰੇ ਬੈਠ ਕੇ ਸਮਝਾਉਣ ਦੀ ਹਿੰਮਤ ਰੱਖਦੇ ਆ, ਉਹਨਾਂ ਦੇ ਨਾਲ ਗੱਲ ਕਰਨ ਦੀ ਹਿੰਮਤ ਰੱਖਦੇ ਆ। ਜਿਹੜੇ ਕੋਈ ਆ 10-15 ਫੇਕ ਆਈਡੀਆਂ ਵਾਲੇ ਇੱਕ ਦੂਜੇ ਦੇ ਵਿਰੋਧ ਚ ਭੁਗਤਾਉਣ ਦੀ ਗੱਲ ਕਰਦੇ, ਮੈਂ ਉੱਥੇ ਇਹ ਗੱਲ ਕਹਿਣੀ ਚਾਹਣਾ, ਮੈਂ ਆਪਦੀ ਜ਼ਿੰਮੇਵਾਰੀ ਤੇ ਗੱਲ ਕਹਿਣਾ, ਜੇ ਕੋਈ ਮੇਰੇ ਬੇਸ ਤੇ ਮੇਰੇ ਨਾਲ ਦਾ ਸਿੰਘ ਜਾਂ ਮੇਰੇ ਨਾਲ ਦਾ ਕੋਈ ਵੀਰ ਭਰਾ ਮੇਰਾ ਕੋਈ ਬਿਆਨ ਦਾਗਦਾ ਤਾਂ ਮੈਂ ਉਹਦਾ ਇਸ ਗੱਲ ਦੇ ਲਈ ਖੰਡਨ ਕਰਦਾ, ਉਹ ਮੇਰਾ ਬਿਆਨ ਨਹੀਂ ਹੋ ਸਕਦਾ, ਉਹ ਮੇਰਾ ਬਿਆਨ ਨਹੀਂ ਹੋ ਸਕਦਾ। ਕੀ ਉਹਨਾਂ ਲੋਕਾਂ ਦੇ ਵਿੱਚ ਜੁਰਤ ਹੈਗੀ ਆ ਜਿਨ੍ਹਾਂ ਦੇ ਨਾਂ ਦੇ ਉੱਤੇ ਬਿਆਨ ਦਾਗੇ ਜਾਂਦੇ ਆ, ਜਿਨ੍ਹਾਂ ਦੇ ਨਾਂ ਦੇ ਉੱਤੇ ਮੈਨੂੰ ਇੱਕ ਦੂਜੇ ਦਾ ਵਿਰੋਧੀ ਬਣਾ ਕੇ ਪੇਸ਼ ਕੀਤਾ ਜਾਂਦਾ, ਕੀ ਉਹਨਾਂ 'ਚ ਹਿੰਮਤ ਹੈਗੀ ਆ ਉਹ ਕੰਡੈਮ ਕਰ ਸਕਣ? ਫਿਰ ਇਹਦਾ ਮਤਲਬ ਤੁਸੀਂ ਨਾਲ ਰਲੇ ਹੋ। ਲੜਾਈ ਦਿੱਲੀ ਨਾਲ ਲੱਗਦੀ ਸੋਹਣੀ ਲੱਗਦੀ ਆ, ਲੜਾਈ ਇੱਥੋਂ ਦੇ ਸਿਸਟਮ ਨਾਲ ਲੜਦੇ ਸੋਹਣੇ ਲੱਗਦੇ ਆ। ਭਰਾਵਾਂ 'ਚ ਲੜਾਉਣ ਦੀ ਕੋਸ਼ਿਸ਼ ਨਾ ਕਰੋ। ਇਹ ਤਾਂ ਸਿਸਟਮ ਚਾਹੁੰਦਾ, ਇਹ ਤਾਂ ਦਿੱਲੀ ਚਾਹੁੰਦੀ ਆ, ਇਹ ਤਾਂ ਦਿੱਲੀ ਚਾਹੁੰਦੀ ਆ। ਅੱਛਾ, ਜੇ ਬਾਦਲ ਦਲ ਦਾ ਬੰਦਾ ਬਾਈ ਅੰਮ੍ਰਿਤਪਾਲ ਦੇ ਮੋਰਚੇ 'ਚ ਜਾ ਕੇ ਬਹਿ ਜੇ ਤਾਂ ਉਹ ਕਹਿੰਦੇ ਆ ਵੀ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਗਿਆ, ਉਹਨੂੰ ਅਸੀਂ ਬਖਸ਼ ਦਿਓ। ਜੇ ਉਹੀ ਬਾਦਲ ਦਲ ਦਾ ਬੰਦਾ ਕਿਸੇ ਹੋਰ ਦੇ ਹੱਕ 'ਚ ਬਿਆਨ ਦੇ ਦੇ ਤੇ ਉਹ ਗੱਦਾਰ ਹੋ ਜਾਂਦਾ। ਯਾਰ, ਥੋੜਾ ਮੈਂਟਲੀ ਲੈਵਲ ਤਾਂ ਸੈੱਟ ਕਰੋ ਨਾ ਯਾਰ ਆਪਣਾ, ਆਪਾਂ ਲੜ ਕਿਹਦੇ ਨਾਲ ਰਹੇ ਆ? ਜੇ ਅਕਾਲੀ ਦਲ ਪੰਜਾਬ ਦਾ ਹੈ ਤਾਂ ਪੰਜਾਬ ਦੇ ਲੋਕਾਂ ਦੇ ਹੱਥਾਂ 'ਚ ਰਹਿਣਾ ਚਾਹੀਦਾ, ਤੇ ਫਿਰ ਪੰਜਾਬ ਦੇ ਲੋਕਾਂ ਨੂੰ ਤਕਲੀਫ ਕਿਉਂ ਹੁੰਦੀ ਹੈ ਇੱਕ ਦੂਜੇ ਨੂੰ ਸਾਨੂੰ? ਅਸੀਂ ਲੜ ਕਿਹਦੇ ਨਾਲ ਰਹੇ ਹਾਂ? ਸੋ ਗੱਲਾਂ ਮੈਂ ਜਿਹੜੇ ਬੰਦੇ ਇਹ ਤਿੰਨ ਪੰਜ ਕਰਨ ਵਾਲੇ ਹੁੰਦੇ ਆ ਨਾ, ਇਹ ਪਰਿਵਾਰਵਾਦ ਨੂੰ ਲੜਾ ਕੇ ਜਾਂ ਉਹਨਾਂ ਦੇ ਖਿਲਾਫ ਕਹਿ ਕੇ ਵੀ ਪਤਾ ਨਹੀਂ ਮੈਨੂੰ ਤੁਸੀਂ ਕੱਢ ਕੇ ਦਿਖਾਓ ਯਾਰ ਗੱਲ। ਅਸੀਂ ਅੰਮ੍ਰਿਤਪਾਲ ਦੇ ਹੱਕ 'ਚ ਚਾਰ ਬਿਆਨ ਦਿੱਤੇ ਹੋਣਗੇ, ਖਿਲਾਫ ਨਹੀਂ ਦਿੱਤੇ ਹੋਣਗੇ, ਤੇ ਲੋਕ ਇਹ ਚੀਜ਼ ਸਮਝਣ ਲੱਗ ਜਾਂਦੇ ਆ ਖਿਲਾਫ ਭੁਗਤ ਦਾ। ਗੁਰਪ੍ਰੀਤ ਸਿੰਘ ਹਰੀਨੌ ਇਹ ਨੌਜਵਾਨ ਸੀ ਜਿਹੜਾ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਦੇ ਹੱਕ 'ਚ ਭੁਗਤਣ ਲਈ, ਉਹਨੂੰ ਪ੍ਰਧਾਨ ਲਾਉਣ ਦੇ ਲਈ ਚਾਚੇ ਬਿਧੀ ਦੇ ਨਾਲ, ਚਾਚਾ ਬਿਧੀ ਉਹ ਸ਼ਖਸ ਨੇ ਜਿਹੜੇ ਬਾਈ ਦੀਪ ਸਿੱਧੂ ਦੇ ਚਾਚਾ ਜੀ ਨੇ ਬਠਿੰਡੇ ਵਾਲੇ, ਤੇ ਮਨਦੀਪ ਸਿੱਧੂ ਬਾਈ ਦੀਪ ਸਿੱਧੂ ਦਾ ਭਰਾ ਜਿਹਦੀ ਅਸੀਂ ਬਹੁਤ ਇੱਜ਼ਤ ਕਰਦੇ ਹਾਂ, ਤੇ ਇਹ ਉਹਨਾਂ ਦੇ ਨਾਲ ਉਸ ਸਮੇਂ ਅੰਮ੍ਰਿਤਪਾਲ ਨੂੰ ਪ੍ਰਧਾਨ ਲਾਉਣ ਵੇਲੇ ਲੜਿਆ ਸੀ, ਉਦੋਂ ਕਿਸੇ ਨੂੰ ਦਿਖਿਆ ਨਹੀਂ। ਜੇ ਉਹਨੇ ਚਾਰ ਗੱਲਾਂ ਕੋਈ ਉਹ ਜਿਹੀਆਂ ਕਰਤੀਆਂ ਜਿਹੜੀਆਂ ਉਹਨੂੰ ਨਹੀਂ ਚੰਗੀਆਂ ਲੱਗੀਆਂ, ਜੇ ਉਹਨੇ ਕਹਿਤੀਆਂ ਤਾਂ ਯਾਰ ਉਹ ਫੇਕ ਆਈਡੀਆਂ ਵਾਲੇ ਨੂੰ ਮਿਰਚਾਂ ਲੱਗ ਗਈਆਂ ਯਾਰ। ਫੇਕ ਆਈਡੀਆਂ ਵਾਲੇ ਆਪਣੇ ਆਪ ਨੂੰ ਜੱਜ ਬਣ ਕੇ ਕਰਨ ਲੱਗੇ ਜਿਨ੍ਹਾਂ ਦੀ ਆਪਦੀ ਕੋਈ ਪਹਿਚਾਣ ਨਹੀਂ ਹੈਗੀ।
ਮੈਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਾਂ ਪੰਥ ਦੇ ਵਿੱਚ ਸਾਡੇ ਆਪਸ ਵਿੱਚ ਇਖਤਲਾਫ ਪੈਦਾ ਨਹੀਂ ਹੋਣੇ ਚਾਹੀਦੇ, ਸਾਡੇ ਆਪਸ ਵਿੱਚ ਇੱਕ ਦੂਜੇ ਨਾਲ ਵਖਰੇਵੇਂ ਨਹੀਂ ਹੋਣੇ ਚਾਹੀਦੇ। ਕੋਈ ਕਹਿੰਦਾ ਬਾਈ ਉਹਦੀ ਸਪੋਰਟ ਨਹੀਂ ਲੈਣ ਗਿਆ, ਕੋਈ ਕਹਿੰਦਾ ਉਹਦੀ। ਯਾਰ ਮੈਂ ਚ ਕਹਿਣਾ, ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਨੂੰ ਲੈ ਕੇ ਖੜ ਗਏ ਆ, ਤਾਂ ਫਿਰ ਬਾਈ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਬੰਦੇ ਵੱਡੇ ਹੋ ਗਏ। ਜਿੱਥੇ ਗੱਲ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਦੀ ਆਉਂਦੀ, ਉਹਦੇ ਨਰਾਦਰ ਦੀ ਆਉਂਦੀ ਆ, ਜਿੱਥੇ Bhagwant Mann ਵਰਗੇ ਤੁਸੀਂ ਨਚਾਰਾਂ ਨੂੰ 92 ਬੰਦੇ ਦੇਤੇ ਯਾਰ, ਜਿੱਥੇ ਤੁਸੀਂ ਉਹਨਾਂ ਦੀ ਸਰਕਾਰ ਬਣਾ ਕੇ ਰੱਖਤੀ, ਜਿਸ ਇਸ਼ੂ ਦੇ ਉੱਤੇ ਉਹਨਾਂ ਨੇ ਕੰਮ ਤੱਕ ਨਹੀਂ ਕੀਤਾ, ਅਸੀਂ ਉਹਨਾਂ ਨੂੰ ਘੇਰਨ ਦੀ ਗੱਲ ਕਰਨ ਲੱਗੇ ਤੇ ਸਾਡੇ ਲੋਕ ਸਾਡੀਆਂ ਲੱਤਾਂ ਖਿੱਚਣ ਲੱਗੇ। ਹੈਰਾਨਗੀ ਆਉਂਦੀ ਹੈ ਸਾਨੂੰ ਇਹਨਾਂ ਲੋਕਾਂ ਤੇ ਯਾਰ, ਕੀ ਇਹ ਪੰਜਾਬ ਨੂੰ ਜੱਜ ਕਰਨਗੇ? ਇਹ ਪੰਜਾਬ ਦੀ ਤਰਾਸਦੀ ਸੀ? ਤੁਸੀਂ ਮਰ ਗਏ ਹੋ ਯਾਰ ਤੁਸੀਂ ਇਸ ਗੱਲ ਦੇ ਲਈ। ਅੱਜ ਇਹ ਗੱਲ ਸਾਡੇ ਪੁਰਖੇ 7 ਤੋਂ 9 ਸਾਲ ਦੀ ਸਾਡੇ ਬਾਬਿਆਂ ਦੀ ਉਮਰ ਸੀ, ਜਿਹੜੇ ਨੇ ਵਜ਼ੀਰੀਆਂ ਨੂੰ ਠੋਕਰਾਂ ਮਾਰ ਕੇ ਨੀਹਾਂ 'ਚ ਖੜਨਾ ਠੀਕ ਸਮਝਿਆ ਸੀਗਾ, ਤੇ ਅਸੀਂ ਆਪਦਿਆਂ ਦੀਆਂ ਲੱਤਾਂ ਖਿੱਚਣ ਲੱਗੇ। ਸਾਡੀ ਲੜਾਈ ਕਿਸੇ ਬਾਬੇ ਨਾਲ ਨਹੀਂ, ਸਾਡੀ ਲੜਾਈ ਕਿਸੇ ਬੰਦੇ ਨਾਲ ਨਹੀਂ, ਸਾਡੀ ਲੜਾਈ ਸਾਡੇ ਆਪਦੇ ਕਿਸੇ ਭਰਾ ਨਾਲ ਨਹੀਂ, ਸਾਡੀ ਲੜਾਈ ਇੱਥੋਂ ਦੇ ਸਿਸਟਮ ਨਾਲ ਆ, ਸਾਡੀ ਲੜਾਈ ਇੱਥੋਂ ਦੇ ਉਹਨਾਂ ਲੋਕਾਂ ਨਾਲ ਆ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ, ਸਾਡੇ ਬਾਬਿਆਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ।